ਸੂਟ ਪਟਿਆਲਾ ਸ਼ਾਹੀ, ਪੈਰਾਂ ਵਿੱਚ ਝਾਂਜਰਾਂ, ਸਜੀ ਫਿਰਦੀ ਏ ਅੱਜ ਪਰੀਆਂ ਦੇ ਵਾਂਗਰਾਂ। ਮੈਂ ਕਿਹਾ ਸੋਹਣਿਆਂ ਨੇ ਖਿੱਚੀ ਕਿੱਥੋਂ ਦੀ ਤਿਆਰੀ ਆ, ਗੁੱਸਾ ਨਾ ਕਰੀ ਨੀ ਤੈਨੂੰ
ਪਿੱਛੋਂ ਆਵਾਜ਼ ਮਾਰੀ ਆ।
ਦੋਸਤੋ, ਮੈਂ ਹਾਂ ਨਛੱਤਰ ਗਿੱਲ। ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਿੱਘੀ ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਹੈ ਅਕਾਲਗੜ੍ਹ, ਗੜ੍ਹਸ਼ੰਕਰ ਦੇ ਕੋਲ, ਜ਼ਿਲ੍ਹਾ ਹੁਸ਼ਿਆਰਪੁਰ। ਬਚਪਨ 'ਚ ਸ਼ਰਾਰਤੀ ਮੈਂ ਬਹੁਤ ਸੀਗਾ, ਸੱਟਾਂ ਮੇਰੇ ਬਹੁਤ ਲੱਗੀਆਂ, ਤੁਸੀਂ ਦੇਖੀਆਂ ਹੋਣੀਆਂ। ਮੈਟ੍ਰਿਕ ਤੱਕ ਦੀ ਪੜ੍ਹਾਈ ਮੈਂ ਕੀਤੀ ਹੈ ਸਰਕਾਰੀ ਹਾਈ ਸਕੂਲ ਫਤਿਹਪੁਰ ਖੁਰਦ ਤੋਂ। ਉਸ ਤੋਂ ਬਾਅਦ ਬੀ ਏ ਕੀਤੀ ਹੈ ਡੀ ਏ ਵੀ ਹੁਸ਼ਿਆਰਪੁਰ ਤੋਂ। ਗਾਉਣ ਦਾ ਸ਼ੌਂਕ ਬਚਪਨ 'ਚ ਸੀਗਾ, ਕਿਉਂਕਿ ਪਾਪਾ ਜੀ ਇਸੇ ਲਾਈਨ 'ਚ ਸੀਗੇ। ਫਾਦਰ ਸਾਹਿਬ ਢੱਡ ਸਰੰਗੀ ਨਾਲ ਗਾਉਂਦੇ ਹੁੰਦੇ ਸੀਗੇ, ਮੈਂ ਵੀ ਢੱਡ ਸਰੰਗੀ ਨਾਲ ਕਾਫੀ ਦੇਰ ਗਾਉਂਦਾ ਰਿਹਾ। ਉਸ ਤੋਂ ਬਾਅਦ ਇਸ ਲਾਈਨ 'ਚ ਆ ਗਿਆ। ਕਬੱਡੀ ਖੇਡਣ ਦਾ ਬੜਾ ਸ਼ੌਂਕ ਸੀਗਾ, ਸੋ ਮੈਂ ਡੀ ਏ ਵੀ ਹੁਸ਼ਿਆਰਪੁਰ ਕਬੱਡੀ ਵੀ ਖੇਡਦਾ ਰਿਹਾ। ਉਸ ਤੋਂ ਬਾਅਦ ਵੱਡੇ ਬ੍ਰਦਰ ਨੂੰ ਸ਼ੌਂਕ ਸੀਗਾ, ਦੋ ਭੈਣਾਂ ਸਾਡੀਆਂ, ਅਸੀਂ ਤਿੰਨ ਭਰਾ ਹਾਂ। ਮੈਂ ਸਭ ਤੋਂ ਛੋਟਾ ਆਪਣੇ ਪਰਿਵਾਰ 'ਚ। ਵਾਈਫ ਹੈ ਮੇਰੀ ਦਲਵਿੰਦਰ ਕੌਰ, ਦੋ ਬੱਚੇ ਨੇ, ਸਰਪ੍ਰੀਤ ਔਰ ਮਨਵੀਰ।
ਸਿਖਰ ਦੁਪਹਿਰੇ, ਸਿਖਰ ਦੁਪਹਿਰੇ ਬੱਦਲੀ ਮਿੱਤਰੋ ਕਿੱਥੇ ਵਰਨੀ ਏ। ਸਿਖਰ
ਜਿਵੇਂ ਪਹਿਲਾਂ ਦੱਸਿਆ, ਕਬੱਡੀ ਮੈਂ ਖੇਡਦਾ ਹੁੰਦਾ ਸੀਗਾ ਕਾਲਜ ਟਾਈਮ। ਖੇਡਣ ਤੋਂ ਬਾਅਦ ਫਿਰ ਸਾਰੇ ਇਕੱਠੇ ਹੋ ਕੇ ਆਪਣਾ ਆਪਣਾ ਸੁਣਾਉਣ ਲੱਗ ਜਾਂਦੇ ਸੀਗੇ। ਇੱਕ ਵਾਰੀ ਫੈਸਟੀਵਲ ਸੀਗਾ, ਯੂਥ ਫੈਸਟੀਵਲ, ਉਹਦੇ ਲਈ ਤਿਆਰੀ ਕਰਨੀ ਸੀਗੀ। ਸੋ ਦੋਸਤਾਂ ਨੇ ਮੈਨੂੰ ਚੱਕ ਚਕਾ ਕੇ ਉੱਧਰ ਭੇਜਤਾ। ਫੈਸਟੀਵਲ 'ਚ ਮੈਂ ਗਾਇਆ, ਉਸ ਤੋਂ ਬਾਅਦ ਮੇਰੀ ਪੋਜੀਸ਼ਨ ਪਈ ਪਹਿਲੀ। ਅਤੇ ਉਸ ਤੋਂ ਬਾਅਦ ਫਿਰ ਸਿੱਖਣਾ ਸ਼ੁਰੂ ਕੀਤਾ, ਕਿਉਂਕਿ ਹਰ ਕੰਮ ਸਿੱਖਣਾ ਬਹੁਤ ਜ਼ਰੂਰੀ ਹੈ, ਬੇਸ ਬਣਾਉਣਾ ਬਹੁਤ ਜ਼ਰੂਰੀ ਹੈ। ਸਾਡੇ ਨਜ਼ਦੀਕ ਹੀ ਸਵਰਗੀ ਪੰਡਿਤ ਰਾਮ ਚੰਦ ਜੀ ਗੜ੍ਹਸ਼ੰਕਰ ਵਾਲੇ, ਜਿਨ੍ਹਾਂ ਕੋਲ ਮੈਂ ਗਾਇਕੀ ਦੀ ਜਿੰਨੀ ਮੈਂ ਤਾਲੀਮ ਲੈ ਸਕਦਾ ਸੀਗਾ ਉਸ ਟਾਈਮ 'ਤੇ ਮੈਂ ਲਈ ਹੈ।
ਸਾਡੀ ਗੱਲ ਹੋਰ, ਅਸੀਂ ਕੀਤਾ ਏ ਪਿਆਰ।
ਸਿੱਖਣ ਤੋਂ ਬਾਅਦ ਪਹਿਲੀ ਕੈਸਟ ਮੈਂ ਕਰਵਾਈ ਸੀ ਨਾਈਨਟੀ ਫੋਰ 'ਚ, ਸੁਨੇਹਾ ਸੋਹਣੇ ਯਾਰ ਦਾ। ਉਸ ਤੋਂ ਬਾਅਦ ਫਿਰ ਨਾਈਨਟੀ ਫਾਈਵ 'ਚ ਇੱਕ ਮੈਂ ਕੈਸਟ ਕਰਵਾਈ ਸੀ ਪਿਆਰ ਵਾਲੇ ਬੋਲ। ਨਾਈਨਟੀ ਸੈਵਨ 'ਚ ਇੱਕ ਮੈਂ ਕੈਸਟ ਕਰਵਾਈ ਸੀ ਤੇਰੀ ਯਾਦ ਬਚਣੀ ਆਉਂਦੀ। ਜਿਵੇਂ ਦੋ ਹਜ਼ਾਰ ਦੋ 'ਚ ਜਿਹੜੀ ਮੇਰੀ ਕੈਸਟ ਆਈ ਹੈ ਇਸ਼ਕ ਜਗਾਵੇ, ਜਿਹਨੂੰ ਬਹੁਤ ਪਿਆਰ ਦਿੱਤਾ। ਉਸ ਤੋਂ ਬਾਅਦ ਕੰਪਨੀ ਵਾਲਿਆਂ ਨੇ ਉਹੀ ਕੈਸਟ ਜਿਹੜੀ ਮੈਂ ਨਾਈਨਟੀ ਸੈਵਨ 'ਚ ਕੀਤੀ ਸੀ, ਉਹਨੂੰ ਦੁਬਾਰਾ ਫੇਰ ਰਿਲੀਜ਼ ਕੀਤਾ। ਸੋ ਇਹ ਇਸ਼ਕ ਜਗਾਵੇ ਕੈਸਟ ਤੁਸੀਂ ਸਾਰੇ ਲੋਕਾਂ ਨੇ ਬਹੁਤ ਪਸੰਦ ਕੀਤੀ, ਜਿਹਦੇ 'ਚ ਗੀਤ ਸੀਗਾ ਸੂਟ ਪਟਿਆਲਾ ਸ਼ਾਹੀ, ਪੈਰਾਂ ਵਿੱਚ ਝਾਂਜਰਾਂ, ਸਜੀ ਫਿਰਦੀ ਏ ਅੱਜ ਪਰੀਆਂ ਦੇ ਵਾਂਗਰਾਂ। ਮੈਂ ਕਿਹਾ ਸੋਹਣਿਆਂ ਨੇ ਖਿੱਚੀ ਕਿੱਥੋਂ ਦੀ ਤਿਆਰੀ ਆ, ਗੁੱਸਾ ਨਾ ਕਰੀ ਨੀ ਤੈਨੂੰ
ਪਿੱਛੋਂ ਆਵਾਜ਼ ਮਾਰੀ ਆ, ਗੁੱਸਾ ਨਾ ਕਰੀ ਨੀ ਤੈਨੂੰ ਪਿੱਛੋਂ।
ਸਫ਼ਰ ਮੇਰਾ ਕਾਫੀ ਲੰਬਾ ਹੈ, ਕਿਉਂਕਿ ਨਾਈਨਟੀ ਫੋਰ ਤੋਂ ਲੈ ਕੇ ਇਹ ਸਭ ਤੁਹਾਡਾ ਸਰੋਤਿਆਂ ਦਾ ਪਿਆਰ ਹੈ, ਵਾਹਿਗੁਰੂ ਦੀ ਕਿਰਪਾ ਹੈ, ਕਿਉਂਕਿ ਹਰ ਬੰਦਾ ਚੰਗਾ ਕਰਦਾ। ਅੱਜ ਦੀ ਅੱਜ ਦੇ ਜ਼ਮਾਨੇ 'ਚ ਕੰਪੀਟੀਸ਼ਨ ਦਾ ਦੌਰ ਹੈ, ਜਦੋਂ ਵਾਹਿਗੁਰੂ ਨੇ ਭਾਗ ਲਾਉਣੇ ਆ ਉਦੋਂ ਹੀ ਹੋਣਾ ਸਾਰਾ ਕੁਛ। ਸੋ ਮੈਨੂੰ ਕਾਫੀ ਕਿੱਸੇ ਯਾਦ ਨੇ, ਜਿਹਨਾਂ 'ਚੋਂ ਇੱਕ ਕਿੱਸਾ ਮੈਂ ਸੁਣਾਉਣਾ। ਪਿਛਲੀ ਵਾਰੀ ਮੈਂ ਕੈਨੇਡਾ ਆਇਆ ਸੀਗਾ, ਵਿਕਟੋਰੀਆ ਸੀ ਸ਼ੋਅ ਕਰਨ ਚੱਲੇ ਸੀਗੇ ਸਾਰੇ, ਸਾਡੇ ਪ੍ਰਮੋਟਰ ਸਾਹਿਬ ਕੁਲਵਿੰਦਰ ਭਾਜੀ, ਮੇਰੇ ਨਾਲ ਜਿਹੜੀ ਜਿੰਨੀ ਸਾਰੀ ਟੀਮ ਸੀਗੀ ਉੱਧਰੋਂ ਆਏ ਹੋਏ, ਉਸਤਾਦ ਜੀ, ਤਾਂ ਅਸੀਂ ਜਾ ਰਹੇ ਸੀਗੇ ਪ੍ਰੋਗਰਾਮ ਕਰਨ ਵਿਕਟੋਰੀਆ, ਫੈਰੀ 'ਚ ਜਾਣਾ ਸੀਗਾ। ਅਸੀਂ ਸਾਰੇ ਉੱਤੇ ਚਲੇ ਗਏ ਘੁੰਮਣ ਥੱਲਿਓਂ, ਅਤੇ ਉੱਤੇ ਇੱਕ ਅਸੀਂ ਫੋਟੋ ਵਗੈਰਾ ਕਰ ਰਹੇ ਸੀਗੇ। ਥੱਲਿਓਂ ਇੱਕ ਮਾਤਾ ਜੀ ਆਏ ਸੱਤਰ ਕੁ ਸਾਲ ਦੇ, ਉਹਨਾਂ ਦੇ ਨਾਲ ਉਹਨਾਂ ਦੀ ਦੋਹਤੀ ਸੀ ਜਾਂ ਪੋਤੀ ਸੀ, ਪਤਾ ਨਹੀਂ ਮੈਨੂੰ, I don't know. ਉਹਨਾਂ ਨੇ ਮੈਨੂੰ ਪਿੱਛੇ ਤੋਂ ਆ ਕੇ ਫੜ ਲਿਆ, ਕਹਿੰਦੇ ਪੁੱਤਰ ਤੂੰ ਗੁੱਸਾ ਨਾ ਕਰੀ ਜਾਣਾ। ਮੈਂ ਕਿਹਾ ਹਾਂਜੀ ਮਾਤਾ ਜੀ। ਕਹਿੰਦੇ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ, ਮੈਂ ਪੌੜੀਆਂ ਚੜ੍ਹਦੀ ਨਹੀਂ ਆ ਕਦੇ, ਲੇਕਿਨ ਮੈਂ ਤੈਨੂੰ ਥੱਲੇ ਵੇਖ ਲਿਆ ਸੀਗਾ, ਇਸ ਕਰਕੇ ਮੈਂ ਤੈਨੂੰ ਵੇਖਣ ਆਈ ਹਾਂ, ਆਸ਼ੀਰਵਾਦ ਦੇਣ ਆਈ ਹਾਂ। ਸੋ ਇਸ ਤੋਂ ਜ਼ਿਆਦਾ ਵਧੀਆ ਜ਼ਿੰਦਗੀ 'ਚ ਮੇਰੇ ਲਈ ਕੋਈ ਪਲ ਨਹੀਂ ਹੋ ਸਕਦਾ।
ਸਾਡਾ ਪਿਆਰ ਕਾਹਤੋਂ ਤੇਰੇ ਲਈ ਤਮਾਸ਼ਾ ਹੋ ਗਿਆ।
ਅੱਜ ਕੱਲ੍ਹ ਨਵੇਂ ਮੁੰਡਿਆਂ ਨੂੰ ਐਂ ਲੱਗਦਾ ਕਿ ਬਿਨਾਂ ਸਿੱਖਣ ਤੋਂ ਪੈਸੇ ਦੇ ਜ਼ੋਰ ਨਾਲ ਅੱਗੇ ਆਇਆ ਜਾ ਸਕਦਾ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਪੰਜਾਬੀ ਸਿੰਗਰ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਮੰਗਦੇ ਆ, ਬੜੇ ਪੈਸੇ ਕਮਾਉਂਦੇ ਹੋਣਗੇ। ਗਲਤ ਫਹਿਮੀ ਹੈ, ਕਿਉਂਕਿ ਹਿੱਟ ਕੈਸਟ ਦੇਣ ਨੂੰ ਬੜਾ ਕੁਛ ਪਤਾ ਨਹੀਂ ਕਿੰਨਾ ਟਾਈਮ ਲੱਗਦਾ। ਮੈਨੂੰ ਦਸ ਸਾਲ ਬਾਅਦ ਇੱਕ ਗੀਤ ਮਿਲਿਆ, ਗੁੱਸਾ ਨਾ ਕਰੀਂ, ਜਿਸ ਗੀਤ ਨੇ ਮੈਨੂੰ ਹਿੱਟ ਕੀਤਾ। ਸੋ ਉਹਨਾਂ ਨੂੰ ਵੀ ਪਤਾ ਨਹੀਂ ਕਿੰਨੀ ਦੇਰ ਇੰਤਜ਼ਾਰ ਕਰਨੀ ਪੈਣੀ, ਔਰ ਉਹ ਸਿੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਕੈਸਟ ਤੁਸੀਂ ਪੈਸੇ ਦੇ ਜ਼ੋਰ ਨਾਲ ਵੀ ਹਿੱਟ ਕਰ ਸਕਦੇ ਹੋ। ਪੈਸੇ ਤੁਸੀਂ ਭਾਪੇ ਦੇ ਗਲ 'ਚ ਅੰਗੂਠਾ ਦੇ ਕੇ ਲੈ ਲੈਂਦੇ ਹੋ, ਉਹਨੂੰ ਦੇਣੇ ਪੈਂਦੇ, ਕਿਉਂਕਿ ਕਈ ਵਾਰ ਇਕਲੌਤਾ ਪੁੱਤ ਹੁੰਦਾ, ਉਹ ਕਹਿੰਦਾ ਮੈਂ ਗਾਉਣਾ ਹੀ ਗਾਉਣਾ। ਸੋ ਜੇ ਤੁਸੀਂ ਮਾਰਕੀਟ 'ਚ ਰਹਿਣਾ ਚਾਹੁੰਦੇ ਹੋ ਫਿਰ ਤੁਹਾਨੂੰ ਸਿੱਖਣਾ ਆਉਣਾ ਚਾਹੀਦਾ, ਕਰਕੇ ਨਵਾਂ ਉਹੀ ਬੰਦਾ ਦੇ ਸਕਦਾ ਜਿਹਨੇ ਸਿੱਖਿਆ। ਜੇ ਇੱਕ ਕੈਸਟ ਪੈਸੇ ਦੇ ਜ਼ੋਰ ਨਾਲ ਹਿੱਟ ਕਰਦੇ ਹੋ, ਦੂਜੀ ਕੈਸਟ ਤੁਸੀਂ ਦੇ ਨਹੀਂ ਸਕਦੇ ਮਾਰਕੀਟ 'ਚ, ਕਿਉਂਕਿ ਤੁਹਾਨੂੰ ਆਉਂਦਾ ਕੁਛ ਨਹੀਂ। ਜੇ ਤੁਹਾਨੂੰ ਆਉਂਦਾ ਹੋਏਗਾ ਫਿਰ ਤੁਸੀਂ ਨਵਾਂ ਕਰ ਸਕਦੇ ਹੋ। ਤਜਰਬਾ ਮੇਰਾ ਇਹੀ ਹੈ ਕਿ ਕੈਸਟ ਕਰਵਾਉਣ ਤੋਂ ਪਹਿਲਾਂ ਸਿੱਖਣਾ ਬਹੁਤ ਜ਼ਰੂਰੀ ਹੈ, ਮੈਟਰ ਬਹੁਤ ਅੱਛਾ ਹੋਣਾ ਚਾਹੀਦਾ, ਉਸ ਤੋਂ ਬਾਅਦ ਕੰਪੋਜੀਸ਼ਨ, ਸਾਰਾ ਸੁਮੇਲ ਹੈ ਇੱਕ ਵਧੀਆ ਕਰਨ ਨੂੰ। ਸੋ ਆਓ ਮਾਰਕੀਟ 'ਚ ਜ਼ੋਰ ਨਾਲ ਆਓ ਤਾਂ ਕਿ ਪਤਾ ਲੱਗੇ ਕਿ ਤੁਸੀਂ ਕੁਛ ਸਿੱਖ ਕੇ ਆਏ ਹੋ, ਤੁਸੀਂ ਸੱਭਿਆਚਾਰ ਨੂੰ ਅੱਗੇ ਲੈ ਕੇ ਗਏ।
ਓ ਵਜਾ ਜੋਗੀਆ ਵੇ ਰਸ ਭਿੰਨੀ ਭਿੰਨੀ ਬੀਨ।
ਬੜੀ ਕਿਰਪਾ ਕੀਤੀ ਹੈ ਵਾਹਿਗੁਰੂ ਨੇ ਮੇਰੇ 'ਤੇ। ਮੈਂ ਇਹੀ ਦੁਆ ਕਰਦਾ ਕਿ ਸਾਰੇ ਸਿੰਗਰਾਂ 'ਤੇ ਇਸੇ ਤਰ੍ਹਾਂ ਦੀ ਕਿਰਪਾ ਹੋਵੇ। ਚਾਹੁਣ ਵਾਲਿਆਂ ਨੂੰ ਤਾਂ ਮੈਂ ਇਹੀ ਕਹਿੰਦਾ ਕਿ ਜਿਵੇਂ ਮੈਨੂੰ ਉਹਨਾਂ ਨੇ ਬਹੁਤ ਪਿਆਰ ਕੀਤਾ, ਮੈਨੂੰ ਲੱਗਦਾ ਕਿ ਮੈਂ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਤੋਂ ਤਿੰਨ ਚਾਰ ਗੁਣਾ ਜ਼ਿਆਦਾ ਤੁਸੀਂ ਮੈਨੂੰ ਪਿਆਰ ਦਿੱਤਾ। ਵੀਡੀਓ ਬਹੁਤ ਅੱਛੀਆਂ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰਿਵਾਰਕ ਵੀਡੀਓ ਦੇਣ ਦੀ ਕੋਸ਼ਿਸ਼ ਕੀਤੀ ਹੈ, ਸੋ ਤੁਸੀਂ ਬਹੁਤ ਪਸੰਦ ਕੀਤੀਆਂ। ਅੱਗੇ ਤੋਂ ਵੀ ਮੈਂ ਤੁਹਾਡੀ ਜੋ ਆਸਾਂ ਨੇ ਉਹਨਾਂ 'ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਇੱਕ ਗੱਲ ਮੈਨੂੰ ਕਦੇ ਕਦੇ ਚੱਬ ਚੁੱਭਦੀ ਹੁੰਦੀ ਹੈ ਕਿ ਮੈਨੂੰ ਕਈ ਸਵਾਲ ਐਸੇ ਹੁੰਦੇ, ਹਾਲਾਂਕਿ ਮੇਰੀ ਕੋਈ ਵੀਡੀਓ ਗੰਦੀ ਨਹੀਂ ਹੈ, ਲੇਕਿਨ ਹੁੰਦਾ ਕਿ ਉਹਦੀ ਵੀਡੀਓ ਗੰਦੀ ਸੀਗੀ, ਉਹਦਾ ਇਹ ਹੋਇਆ ਉਹ ਹੋਇਆ। ਇਹ ਸਾਰਾ ਕਸੂਰ ਇਕੱਲਾ ਸਿੰਗਰ ਦਾ ਵੀ ਨਹੀਂ ਹੁੰਦਾ, ਇਕੱਲੇ ਕੰਪਨੀ ਦਾ ਵੀ ਨਹੀਂ ਹੁੰਦਾ, ਵੇਖਣ ਵਾਲਿਆਂ ਦਾ ਵੀ ਹੁੰਦਾ। ਤੁਸੀਂ ਉਹ ਵੀਡੀਓ ਜਦੋਂ ਪ ਪਸੰਦ ਕਰਦੇ ਹੋ ਤਾਂ ਤਾਂ ਹੀ ਸਿੰਗਰ ਦੀ ਔਰ ਕੰਪਨੀ ਵਾਲੇ ਦਾ ਤਾਂ ਹੀ ਹਿੰਮਤ ਪੈਂਦੀ ਹੈ ਕਿ ਦੁਬਾਰਾ ਗੰਦੀ ਵੀਡੀਓ ਤੁਹਾਨੂੰ ਦਿੰਦਾ। ਇੱਕ ਵਾਰੀ ਕਿਸੇ ਵੀਡੀਓ ਨੂੰ ਤੁਸੀਂ ਨਕਾਰ ਦਿੰਦੇ ਹੋ, ਦੁਬਾਰਾ ਜਿਸ ਕੰਪਨੀ ਨੇ ਪੰਜਾਹ ਸੱਠ ਲੱਖ ਰੁਪਈਆ ਲਾਉਣਾ ਹੁੰਦਾ, ਉਹਦੀ ਹਿੰਮਤ ਨਹੀਂ ਪੈਂਦੀ ਕਿ ਸਾਡੀ ਕੈਸਟ ਡੁੱਬ ਜਾਵੇ। ਸੋ ਤੁਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਕਿ ਸੱਭਿਆਚਾਰ ਦੀ ਹੱਦ ਅੰਦਰ ਰਹਿ ਕੇ ਸਿੰਗਰ ਗਾਉਣ, ਸਿੰਗਰ ਵੀਡੀਓ ਬਣਾਉਣ। ਤੁਸੀਂ ਜ਼ਿਆਦਾ ਇਸ ਲਈ ਹੰਭਲਾ ਮਾਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਤਾਂ ਖੈਰ ਜਿੰਨਾ ਕਰ ਸਕਦੇ ਹਾਂ ਉਹ ਕਰ ਹੀ ਰਹੇ ਹਾਂ, ਲੇਕਿਨ ਤੁਸੀਂ ਵੀ ਥੋੜ੍ਹਾ ਸਾਨੂੰ ਪਿਆਰ ਦੀ ਵਰਖਾ ਦਿਓ ਕਿ ਕੱਪੜੇ ਪੂਰੇ ਪਵਾ ਕੇ ਆਈਏ।